ਇੱਕ ਪਤਨੀ ਆਪਦੀ ਸਹੇਲੀ ਨੂੰ ਫੋਨ ਕਾਲ ਦੇ ਉੱਤੇ ਕਹਿੰਦੀ ਹੈ ਕਿ ਮੈਂ ਅੱਜ ਇੱਕ ਰਾਖਸ਼ ਨੂੰ ਮਾਰ ਦਿੱਤਾ ਹੈ, ਤੇ ਰਾਖਸ਼ ਸ਼ਬਦ ਉਸਦੇ ਦੁਆਰਾ ਆਪਦੇ ਪਤੀ ਲਈ ਯੂਜ਼ ਕੀਤਾ ਗਿਆ ਸੀ, ਜੋ ਕਿ ਐਕਸ ਡੀਜੀਪੀ ਸੀ, ਜਾਣੀ ਕਿਸੇ ਸਟੇਟ ਦਾ ਸਭ ਤੋਂ ਵੱਡਾ ਪੁਲਿਸ ਅਫਸਰ, ਜਿਹਦੇ ਅੰਡਰ ਕਿਸੇ ਸਟੇਟ ਦੀ ਪੂਰੀ ਦੀ ਪੂਰੀ ਪੁਲਿਸ ਫੋਰਸ ਹੁੰਦੀ ਆ। ਡੀਜੀਪੀ ਪੂਰੇ ਵੀਹ ਮਿੰਟ ਤੱਕ ਫਰਸ਼ ਦੇ ਉੱਤੇ ਤੜਪਦਾ ਰਿਹਾ ਸੀ। ਉਸ ਨੂੰ ਖਤਮ ਕਰਨ ਤੋਂ ਪਹਿਲਾਂ ਉਸਦੀ ਪਤਨੀ ਦੇ ਦੁਆਰਾ ਉਸਦੀ ਅੱਖਾਂ ਦੇ ਵਿੱਚ ਮਿਰਚੀ ਪਾਊਡਰ ਤੱਕ ਪਾਇਆ ਗਿਆ ਸੀ। ਇੱਕ ਪਤਨੀ ਦੀ ਆਪਦੇ ਪਤੀ ਨਾਲ ਅਜਿਹੀ ਦੁਸ਼ਮਣੀ ਜਿਸ ਨੇ ਸਾਰੇ ਰਿਸ਼ਤੇ ਹੀ ਤਾਕ ਦੇ ਉੱਤੇ ਲਾਤੇ। ਬੈਂਗਲੁਰੂ ਕਰਨਾਟਕਾ ਦੇ ਐਕਸ ਡੀਜੀਪੀ ਓਮ ਪ੍ਰਕਾਸ਼, ਦਿੱਲੀ ਤੋਂ ਪੜ੍ਹਾਈ ਕੀਤੀ ਗਈ ਸੀ, ਫਿਰ ਅਲੱਗ-ਅਲੱਗ ਅਹੁਦਿਆਂ ਤੇ ਰਹਿੰਦੇ ਹੋਏ ਕਰਨਾਟਕਾ ਦੇ ਡੀਜੀਪੀ ਬਣੇ ਸੀ। ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਕਰਨਾਟਕਾ ਦੇ ਸਭ ਤੋਂ ਵੱਡੇ ਪੁਲਿਸ ਅਫਸਰ ਰਹੇ। ਓਮ ਪ੍ਰਕਾਸ਼ ਦੇ ਬੇਟਾ ਤੇ ਨੂੰਹ ਅਲੱਗ ਘਰ ਦੇ ਵਿੱਚ ਰਹਿੰਦੇ ਸੀ ਤੇ ਉਹ ਆਪਣੇ ਘਰ ਅੰਦਰ ਆਪਦੀ ਪਤਨੀ ਤੇ ਬੇਟੀ ਦੇ ਨਾਲ ਰਿਹਾ ਕਰਦਾ ਸੀ। ਵੀਹ ਅਪ੍ਰੈਲ ਸ਼ਾਮ ਪੰਜ ਵਜੇ ਡੀਜੀਪੀ ਦੇ ਬੇਟੇ ਕਾਰਤਿਕੇਸ਼ ਦੇ ਕੋਲ ਇੱਕ ਗਵਾਂਢੀ ਦੇ ਦੁਆਰਾ ਫੋਨ ਕੀਤਾ ਜਾਂਦਾ ਤੇ ਫੋਨ ਤੇ ਹੀ ਉਸ ਨੂੰ ਦੱਸਿਆ ਜਾਂਦਾ ਕਿ ਤੁਹਾਡੇ ਪਿਤਾ ਦਾ ਕਿਸੇ ਦੁਆਰਾ ਕਤਲ ਕਰ ਦਿੱਤਾ ਗਿਆ। ਪਰ ਇਸ ਤੋਂ ਅੱਧਾ ਘੰਟਾ ਪਹਿਲਾਂ ਹੀ ਕਰਨਾਟਕਾ ਪੁਲਿਸ ਕੋਲ ਵੀ ਇੱਕ ਕਾਲ ਜਾਂਦਾ, ਜਿਸ ਦੇ ਉੱਤੇ ਇੱਕ ਔਰਤ ਜਿਸ ਦਾ ਨਾਮ ਸੀ ਪੱਲਵੀ, ਉਹਦੇ ਦੁਆਰਾ ਦੱਸਿਆ ਜਾਂਦਾ ਕਿ ਮੈਂ ਆਪਣੇ ਪਤੀ ਨੂੰ ਮਾਰ ਦਿੱਤਾ ਹੈ। ਜਦੋਂ ਉਸਦੇ ਦੁਆਰਾ ਨਾਮ ਦੱਸਿਆ ਜਾਂਦਾ ਤਾਂ ਪੁਲਿਸ ਹੈਰਾਨ, ਕਿਉਂਕਿ ਸਭ ਡੀਜੀਪੀ ਨੂੰ ਜਾਣਦੇ ਸੀ। ਇਸ ਤੋਂ ਬਾਅਦ ਪੁਲਿਸ ਉਸਦੇ ਘਰ ਜਾਂਦੀ ਹੈ ਤੇ ਦੂਸਰੇ ਪਾਸੇ ਕਾਰਤਿਕੇ ਵੀ ਉੱਥੇ ਪਹੁੰਚ ਜਾਂਦਾ। ਫਿਰ ਪੁਲਿਸ ਦੇ ਦੁਆਰਾ ਓਮ ਪ੍ਰਕਾਸ਼ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਤੇ ਫਿਰ ਕਾਰਤਿਕੇ ਦੇ ਦੁਆਰਾ ਐਫ ਆਈ ਆਰ ਦਰਜ ਕਰਵਾਈ ਜਾਂਦੀ ਆ। ਉਸ ਦੇ ਮੁਤਾਬਕ ਉਸ ਦੀ ਮਾਂ ਜਾਣੀ ਪੱਲਵੀ ਓਮ ਪ੍ਰਕਾਸ਼ ਨੂੰ ਕਾਫੀ ਦਿਨਾਂ ਤੋਂ ਧਮਕਾ ਰਹੀ ਸੀ ਤੇ ਇਸੇ ਡਰੋਂ ਹੀ ਓਮ ਪ੍ਰਕਾਸ਼ ਆਪਦੀ ਸਿਸਟਰ ਦੇ ਕੋਲ ਚਲਾ ਗਿਆ ਸੀ, ਪਰ ਉਸ ਦੀ ਬੇਟੀ ਦੇ ਫੋਰਸ ਕਰਨ ਤੇ ਉਹ ਘਰ ਵਾਪਸ ਵੀ ਆ ਗਿਆ ਸੀ ਤੇ ਬੇਟੇ ਦੇ ਦੁਆਰਾ ਇਹ ਗੱਲ ਕਨਫਰਮ ਕੀਤੀ ਜਾਂਦੀ ਆ ਕਿ ਮੇਰੇ ਪਿਤਾ ਦੀ ਹੱਤਿਆ ਮੇਰੀ ਭੈਣ ਤੇ ਮਾਂ ਦੇ ਦੁਆਰਾ ਹੀ ਕੀਤੀ ਗਈ ਆ। ਪੁਲਿਸ ਜਦੋਂ ਸੀਸੀਟੀਵੀ ਵਗੈਰਾ ਚੈੱਕ ਕਰਦੀ ਹੈ ਤਾਂ ਕਨਫਰਮ ਹੋ ਗਿਆ ਕਿ ਘਰ ਦੇ ਵਿੱਚ ਕੋਈ ਵੀ ਬਾਹਰੀ ਇਨਸਾਨ ਪਿਛਲੇ ਦੋ ਤਿੰਨ ਦਿਨਾਂ ਦੇ ਦੌਰਾਨ ਨਹੀਂ ਆਇਆ। ਘਰ ਦੇ ਵਿੱਚ ਸਿਰਫ ਡੀਜੀਪੀ, ਬੇਟੀ ਤੇ ਪਤਨੀ ਹੀ ਮੌਜੂਦ ਸੀ ਤੇ ਉਸ ਦਿਨ ਜਿਸ ਦਿਨ ਇਹ ਸਭ ਕੁਝ ਹੋਇਆ ਉਸ ਦਿਨ ਸਿਕਿਉਰਿਟੀ ਵੀ ਉੱਥੇ ਨਹੀਂ ਮੌਜੂਦ ਸੀ, ਕਿਉਂਕਿ ਉਹ ਸੰਡੇ ਦਾ ਦਿਨ ਸੀ। ਤੇ ਇਸੇ ਕਰਕੇ ਘਰ ਦੇ ਵਿੱਚੋਂ ਹੀ ਪੁਲਿਸ ਦੇ ਦੁਆਰਾ ਦੋਨਾਂ ਨੂੰ ਅਰੈਸਟ ਕੀਤਾ ਜਾਂਦਾ ਤੇ ਫਿਰ ਦੋਨਾਂ ਤੋਂ ਕਈ ਘੰਟੇ ਲੰਬੀ ਪੁੱਛਗਿੱਛ ਕੀਤੀ ਜਾਂਦੀ ਆ। ਦੋਨੋਂ ਇੱਕ ਕਹਾਣੀ ਸੁਣਾਉਂਦੀਆਂ ਨੇ ਕਿ ਡੀਜੀਪੀ ਸਾਹਿਬ ਦੇ ਕੋਲ ਇੱਕ ਪਿਸਟਲ ਸੀ ਤੇ ਉਹ ਜਦੋਂ ਕਦੇ ਵੀ ਲੜਿਆ ਕਰਦਾ ਸੀ ਤਾਂ ਉਹਨਾਂ ਨੂੰ ਪਿਸਟਲ ਦਿਖਾਉਂਦਾ ਤੇ ਕਹਿੰਦਾ ਮੈਂ ਸੋਨੂੰ ਮਾਰ ਦੂੰ। ਅੱਜ ਵੀ ਡਾਈਨਿੰਗ ਟੇਬਲ ਦੇ ਉੱਤੇ ਇਹੀ ਸਭ ਹੋਇਆ, ਉਹਨਾਂ ਨੇ ਇਸ ਪਿਸਟਲ ਕੱਢੀ ਤੇ ਮੈਂ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਦੇ ਉੱਤੇ ਹਮਲਾ ਕਰਤਾ। ਪਰ ਜਦੋਂ ਪੁਲਿਸ ਨੇ ਤਫਤੀਸ਼ ਕੀਤੀ ਤਾਂ ਘਰ ਦੇ ਅੰਦਰੋਂ ਦੋ ਚਾਕੂ ਮਿਲੇ, ਜਿਨ੍ਹਾਂ ਦੇ ਉੱਤੇ ਕੁਝ ਬਲੱਡ ਸਟੇਨ ਲੱਗੇ ਹੋਏ ਸੀ। ਇਸ ਤੋਂ ਬਾਅਦ ਇਸ ਵਜ੍ਹਾ ਦੇ ਕਾਰਨ ਪੁਲਿਸ ਦੇ ਦੁਆਰਾ ਹੋਰ ਜ਼ਿਆਦਾ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਨਾਲ ਹੀ ਜਾਂਚ ਵੀ ਕੀਤੀ ਜਾਂਦੀ ਹੈ। ਤਾਂ ਪਤਾ ਲੱਗਾ ਕਿ ਘਰ ਦੇ ਵਿੱਚ ਦੁਪਹਿਰ ਦੇ ਖਾਣੇ ਦੇ ਸਮੇਂ ਝਗੜਾ ਹੋਇਆ, ਜਿਸ ਦੇ ਦੌਰਾਨ ਪਤਨੀ ਪੱਲਵੀ ਦੇ ਦੁਆਰਾ ਮਿਰਚ ਵਾਲਾ ਡੱਬਾ ਚੱਕਿਆ ਜਾਂਦਾ ਤੇ ਉਸ ਨੂੰ ਓਮ ਪ੍ਰਕਾਸ਼ ਦੇ ਮੂੰਹ ਦੇ ਉੱਪਰ ਸੁੱਟ ਦਿੱਤਾ ਜਾਂਦਾ, ਜਿਸ ਵਜ੍ਹਾ ਦੇ ਕਾਰਨ ਉਸ ਦੀਆਂ ਅੱਖਾਂ ਦੇ ਵਿੱਚ ਵੀ ਮਿਰਚ ਚਲੀ ਜਾਂਦੀ ਆ। ਤੇ ਇਸੇ ਦੌਰਾਨ ਪੱਲਵੀ ਦੇ ਦੁਆਰਾ ਕਿਚਨ ਨਾਈਫ ਚੱਕਿਆ ਜਾਂਦਾ ਤੇ ਉਸ ਉੱਤੇ ਅੰਧਾ ਧੁੰਦਾ ਜਿਹੜੀ ਆ ਉਹ ਵਾਰ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਇਹ ਉਹਦੇ ਸੀਨੇ, ਪੇਟ, ਗਰਦਨ ਤੇ ਬਾਹਾਂ ਦੇ ਉੱਤੇ ਕੀਤੇ ਗਏ ਸੀ। ਇਸੇ ਦੌਰਾਨ ਓਮ ਪ੍ਰਕਾਸ਼ ਫਰਸ਼ ਦੇ ਉੱਪਰ ਡਿੱਗ ਚੁੱਕਿਆ ਸੀ।
ਫਿਰ ਪਤਨੀ ਪੱਲਵੀ ਥੋੜੀ ਦੂਰੀ ਤੇ ਉੱਤੇ ਹੀ ਇੱਕ ਕੁਰਸੀ ਦੇ ਉੱਤੇ ਜਾ ਕੇ ਬੈਠਦੀ ਹੈ ਤੇ ਉਸ ਨੂੰ ਮਰਦੇ ਹੋਏ ਪੰਦਰਾਂ ਤੋਂ ਵੀਹ ਮਿੰਟ ਤੱਕ ਤੜਪਦੇ ਹੋਏ ਦੇਖਦੀ ਰਹਿੰਦੀ ਹੈ। ਜਦੋਂ ਉਸ ਨੂੰ ਯਕੀਨ ਹੋ ਗਿਆ ਕਿ ਹੁਣ ਉਸ ਦੇ ਵਿੱਚ ਕੁਝ ਬਾਕੀ ਨਹੀਂ ਆ, ਤਾਂ ਕਮਰੇ ਚੋਂ ਇੱਕ ਚਾਦਰ ਲਿਆਂਦੀ ਜਾਂਦੀ ਹੈ ਤੇ ਉਸ ਦੇ ਉੱਤੇ ਉਡਾ ਦਿੱਤੀ ਜਾਂਦੀ ਹੈ ਉਸ ਦੀ ਬੇਟੀ ਤੇ ਉਸ ਦੀ ਪਤਨੀ ਪੱਲਵੀ ਦੇ ਦੁਆਰਾ। ਫਿਰ ਉਸ ਦੀ ਬੇਟੀ ਰੂਮ ਦੇ ਵਿੱਚ ਚਲੀ ਜਾਂਦੀ ਹੈ। ਪੱਲਵੀ ਆਪਦੀ ਇੱਕ ਦੋਸਤ ਨੂੰ ਕਾਲ ਕਰਦੀ ਆ, ਜਿਸ ਦਾ ਵੀ ਪਤੀ ਆਈਪੀਐਸ ਅਫਸਰ ਸੀ। ਉਸ ਨੂੰ ਕਹਿੰਦੀ ਹੈ ਕਿ ਮੈਂ ਰਾਖਸ਼ ਨੂੰ ਮਾਰ ਦਿੱਤਾ। ਉਸ ਦੀ ਦੋਸਤ ਨੂੰ ਇਹ ਗੱਲ ਪਹਿਲਾਂ ਤੋਂ ਹੀ ਪਤਾ ਸੀ ਕਿ ਉਹ ਰਾਖਸ਼ ਕਿਸ ਨੂੰ ਕਿਹਾ ਕਰਦੀ ਹੈ। ਉਹ ਫੋਨ ਕੱਟਦੀ ਹੈ, ਪਤੀ ਨੂੰ ਦੱਸਦੀ ਹੈ। ਫਿਰ ਪੱਲਵੀ ਸਿੱਧਾ ਪੁਲਿਸ ਨੂੰ ਕਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਂ ਐਕਸ ਡੀਜੀਪੀ ਓਮ ਪ੍ਰਕਾਸ਼ ਦੇ ਘਰ ਤੋਂ ਬੋਲ ਰਹੀ ਹਾਂ ਤੇ ਮੈਂ ਆਪਦੇ ਪਤੀ ਨੂੰ ਮਾਰਤਾ। ਫਿਰ ਪੁਲਿਸ ਆਉਂਦੀ ਹੈ ਤੇ ਉਹ ਦੋਨਾਂ ਨੂੰ ਅਰੈਸਟ ਕਰਦੀ ਹੈ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਜਾਇਆ ਜਾਂਦਾ। ਪਰ ਹੁਣ ਸਭ ਤੋਂ ਵੱਡਾ ਸਵਾਲ ਸੀ ਕਿ ਇੱਕ ਪਤਨੀ ਤੇ ਆਪ ਇੱਕ ਪਤੀ ਦੇ ਵਿੱਚ ਅਜਿਹੀ ਕਿਹੜੀ ਦੁਸ਼ਮਣੀ ਸੀ ਕਿ ਉਹਨਾਂ ਦੁਆਰਾ ਦੋਨਾਂ ਨੂੰ ਮਾਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਤੇ ਹੁਣ ਪਤਨੀ ਦੇ ਦੁਆਰਾ ਆਪਣੇ ਪਤੀ ਨੂੰ ਟਿਕਾਣੇ ਲਾ ਵੀ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਉਸ ਪਤਨੀ ਨੂੰ ਕਿਸੇ ਪ੍ਰਕਾਰ ਦਾ ਕੋਈ ਪਛਤਾਵਾ ਤੱਕ ਉਸਦੇ ਫੇਸ ਦੇ ਉੱਤੇ ਦੇਖਣ ਨੂੰ ਨਹੀਂ ਮਿਲਿਆ। ਫਿਰ ਪੁਲਿਸ ਦੇ ਦੁਆਰਾ ਇਸ ਘਟਨਾ ਦੇ ਮੇਨ ਮੋਟਿਵ ਨੂੰ ਭਾਲਣਾ ਸ਼ੁਰੂ ਕਰ ਦਿੱਤਾ ਜਾਂਦਾ। ਬੇਟੇ ਨੇ ਜੋ ਰਿਪੋਰਟ ਲਿਖਾਈ ਸੀ, ਉਸ ਦੇ ਮੁਤਾਬਕ ਪਤਨੀ ਤੇ ਬੇਟੀ ਦੋਨੋਂ ਡਿਪਰੈਸ਼ਨ ਦੀਆਂ ਸ਼ਿਕਾਰ ਸੀ, ਪਰ ਡਿਪਰੈਸ਼ਨ ਬਹੁਤ ਲੋਕਾਂ ਨੂੰ ਹੁੰਦਾ ਤੇ ਅਜਿਹਾ ਡਿਪਰੈਸ਼ਨ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੁੰਦਾ। ਤਾਂ ਹੋਰ ਜਾਂਚ ਹੋਈ ਤਾਂ ਪੁਲਿਸ ਨੂੰ ਪਤਾ ਲੱਗਾ ਕਿ ਪਤਨੀ ਇੱਕ ਹੋਰ ਖਾਸ ਤਰ੍ਹਾਂ ਦੀ ਬਿਮਾਰੀ ਸਿਜ਼ੋਫਰੇਨੀਆ ਤੋਂ ਵੀ ਪੀੜਤ ਸੀ, ਜਿਸ ਦੇ ਵਿੱਚ ਰੋਗੀ ਨੂੰ ਹਮੇਸ਼ਾ ਇਹ ਲੱਗਦਾ ਰਹਿੰਦਾ ਕਿ ਆਸ-ਪਾਸ ਵਾਲੇ ਆਦਮੀ ਆ ਜਿਹੜੇ ਉਸ ਨੂੰ ਚੋਟ ਪਹੁੰਚਾਉਣਾ ਚਾਹੁੰਦੇ ਨੇ। ਮਤਲਬ ਇਸ ਬਿਮਾਰੀ ਨਾਲ ਪੀੜਤ ਹਮੇਸ਼ਾ ਇੱਕ ਡਰ ਦੇ ਸਾਏ ਦੇ ਵਿੱਚ ਜਿਉਂਦਾ ਰਹਿੰਦਾ ਤੇ ਪਿਛਲੇ ਬਾਰਾਂ ਸਾਲ ਤੋਂ ਪੱਲਵੀ ਇਸੇ ਬਿਮਾਰੀ ਤੋਂ ਪੀੜਤ ਸੀ। ਤੇ ਉਹ ਕੁਝ ਸਮਾਂ ਪਹਿਲਾਂ ਉਹ ਪੁਲਿਸ ਸਟੇਸ਼ਨ ਦੇ ਵਿੱਚ ਡੀਜੀਪੀ ਦੇ ਖਿਲਾਫ ਰਿਪੋਰਟ ਲਿਖਾਉਣ ਦੇ ਲਈ ਵੀ ਇੱਕ ਵਾਰ ਗਈ ਸੀ। ਉੱਥੇ ਜਾ ਕੇ ਉਹਦੇ ਦੁਆਰਾ ਇਹ ਵੀ ਕਿਹਾ ਗਿਆ ਸੀ ਕਿ ਉਹ ਮੈਨੂੰ ਮਾਰਨਾ ਚਾਹੁੰਦਾ। ਜਦੋਂ ਪੁਲਿਸ ਨੂੰ ਇਹ ਗੱਲ ਦਾ ਪਤਾ ਲੱਗਾ ਕਿ ਉਹ ਕਿਸੇ ਬਿਮਾਰੀ ਤੋਂ ਪੀੜਤ ਆ, ਜਾਂ ਫਿਰ ਮੰਨ ਲਓ ਕਿ ਇਹ ਪਤਾ ਲੱਗ ਚੁੱਕਿਆ ਸੀ ਕਿ ਉਹ ਕਿਸ ਦੇ ਖਿਲਾਫ ਰਿਪੋਰਟ ਦਰਜ ਕਰਵਾਉਣ ਆਈ ਆ, ਤਾਂ ਉਹਨਾਂ ਦੇ ਦੁਆਰਾ ਉਸ ਨੂੰ ਸਮਝਾ ਬੁਝਾ ਕੇ ਵਾਪਸ ਭੇਜ ਦਿੱਤਾ ਜਾਂਦਾ। ਪਰ ਉਹ ਵਾਪਸ ਜਾਂਦੀ ਨਹੀਂ, ਬਲਕਿ ਪੁਲਿਸ ਥਾਣੇ ਦੇ ਬਾਹਰ ਹੀ ਉਸ ਦੇ ਦੁਆਰਾ ਧਰਨਾ ਲਾ ਕੇ ਬੈਠ ਜਾਇਆ ਜਾਂਦਾ। ਪਰ ਫਿਰ ਉਸ ਤੋਂ ਬਾਅਦ ਸਮਝਾ ਬੁਝਾ ਕੇ ਪੁਲਿਸ ਵਾਲਿਆਂ ਦੁਆਰਾ ਉਸ ਨੂੰ ਘਰ ਭੇਜ ਦਿੱਤਾ ਜਾਂਦਾ। ਪਰ ਇੱਥੇ ਇੱਕ ਹੋਰ ਐਂਗਲ ਵੀ ਸਾਹਮਣੇ ਆ ਰਿਹਾ ਤੇ ਉਹ ਆ ਪ੍ਰਾਪਰਟੀ ਦਾ ਐਂਗਲ। ਦਰਅਸਲ ਡੀਜੀਪੀ ਦੇ ਦੁਆਰਾ ਕਰਨਾਟਕਾ ਦੇ ਬੰਗਲੁਰੂ ਦੇ ਵਿੱਚ ਹੀ ਆਪਦੀ ਭੈਣ ਦੇ ਨਾਮ ਦੇ ਉੱਤੇ ਕੁਝ ਪ੍ਰਾਪਰਟੀ ਖਰੀਦੀ ਸੀ, ਉਸੇ ਭੈਣ ਕਵਿਤਾ ਕੁਮਾਰੀ ਦੇ ਨਾਮ ਦੇ ਉੱਤੇ, ਜਿਸ ਦੇ ਕੋਲੋਂ ਪਿਛਲਾ ਇੱਕ ਹਫ਼ਤਾ ਲਗਾ ਕੇ ਆਇਆ ਸੀ। ਤੇ ਉਹਨਾਂ ਦੀ ਬੇਟੀ ਉਸ ਨੂੰ ਸਮਝਾ ਕੇ ਘਰ ਲੈ ਆਈ ਤੇ ਫਿਰ ਸਿਰਫ ਹੀ ਅੜਤਾਲੀ ਘੰਟੇ ਦੇ ਵਿੱਚ ਉਸ ਨੂੰ ਮਾਰ ਦਿੱਤਾ ਗਿਆ ਸੀ। ਤੇ ਪ੍ਰਾਪਰਟੀ ਦੀ ਵਜ੍ਹਾ ਕਰਕੇ ਪੱਲਵੀ ਆਪਦੇ ਪਤੀ ਨਾਲ ਝਗੜਾ ਵੀ ਕਰਦੀ ਰਹਿੰਦੀ ਸੀ ਤੇ ਉਸ ਦੀ ਖੁਦ ਦੀ ਬੇਟੀ ਵੀ ਪੱਲਵੀ ਦਾ ਹੀ ਸਾਥ ਦਿਆ ਕਰਦੀ ਸੀ। ਤੇ ਸ਼ਾਇਦ ਇਸੇ ਵਜ੍ਹਾ ਦੇ ਕਾਰਨ ਉਹਨਾਂ ਦੁਆਰਾ ਇਸ ਪ੍ਰਾਪਰਟੀ ਦੇ ਲਾਲਚ ਦੇ ਅੰਡਰ ਹੀ ਡੀਜੀਪੀ ਨੂੰ ਠਿਕਾਣੇ ਲਾ ਦਿੱਤਾ ਗਿਆ। ਹੁਣ ਪੁਲਿਸ ਨੂੰ ਉਸ ਘਰ ਦੇ ਵਿੱਚੋਂ ਦੋ ਨਾਈਫ ਮਿਲ ਚੁੱਕੇ ਨੇ, ਜਿਨ੍ਹਾਂ ਦੇ ਉੱਤੇ ਬਲੱਡ ਸਟੇਨ ਮੌਜੂਦ ਨੇ। ਤਾਂ ਪੁਲਿਸ ਨੂੰ ਇਹ ਵੀ ਸ਼ੱਕ ਆ ਕਿ ਸ਼ਾਇਦ ਇਹ ਸਭ ਕੁਝ ਮਾਂ ਬੇਟੀ ਦੇ ਦੋਨਾਂ ਦੇ ਦੁਆਰਾ ਇਕੱਠਿਆਂ ਹੀ ਕੀਤਾ ਗਿਆ, ਪਰ ਹਾਲੇ ਪੋਸਟਮਾਰਟਮ ਰਿਪੋਰਟ ਆਉਣੀ ਬਾਕੀ ਆ ਤੇ ਬਾਕੀ ਦੀ ਜਾਂਚ ਵੀ ਬਾਕੀ ਆ। ਪਰ ਸੋਚੋ ਸਾਡੀ ਦੁਨੀਆ ਦੇ ਵਿੱਚ ਕੀ ਕੁਝ ਹੋ ਰਿਹਾ ਗਿਆ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਡੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲੇ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।